Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪੰਥ ਰਤਨ ਫਕਰੇ ਕੌਮ ਇੱਕ ਅਜਿਹਾ ਟਾਈਟਲ ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀਗਾ ਦੋ ਹਜ਼ਾਰ ਗਿਆਰਾਂ ਦੇ ਵਿੱਚ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਇਹ ਟਾਈਟਲ ਉਹਨਾਂ ਤੋਂ ਵਾਪਸ ਲੈ ਕੇ ਅੱਗੇ ਦੇਣਾ ਚਾਹੀਦਾ ਹੈ। ਗੱਲਬਾਤ ਇਹਦੇ ਉੱਤੇ ਹੀ ਕਰਾਂਗੇ ਕਿ ਕਿਉਂ ਇਹ ਟਾਈਟਲ ਵਾਪਸ ਲੈਣਾ ਚਾਹੀਦਾ ਔਰ ਅੱਗੇ ਕਿਹਦੇ ਕੋਲ ਇਹ ਟਾਈਟਲ ਜਿਹੜਾ ਹੈ ਜਾਣਾ ਚਾਹੀਦਾ ਹੈ, ਕਿਉਂਕਿ ਬਹੁਤ ਵੱਡਾ ਟਾਈਟਲ ਇਹਨੂੰ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ, ਪੰਥ ਦੇ ਵਿੱਚ ਖਾਸ ਕਰ। ਇਸ ਵਕਤ ਸਾਡੇ ਨਾਲ ਦਾਦੂਵਾਲ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਦਾਦੂਵਾਲ ਸਾਹਿਬ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ, ਕਿਉਂ ਪ੍ਰਕਾਸ਼ ਸਿੰਘ ਬਾਦਲ ਤੋਂ ਇਹ ਟਾਈਟਲ ਵਾਪਸ ਲਿਆ ਜਾਣਾ ਚਾਹੀਦਾ ਹੈ?
ਦੇਖੋ, ਫਖਰੇ ਕੌਮ ਤੇ ਪੰਥ ਰਤਨ ਦਾ ਮਤਲਬ ਹੁੰਦਾ ਵੀ ਜਿਹਦੇ ਤੇ ਕੌਮ ਨੂੰ ਫਖਰ ਹੋਵੇ ਤੇ ਜਿਹੜਾ ਪੰਥ ਦਾ ਰਤਨ ਹੋਵੇ ਤੇ ਜਿਹਨੇ ਪੰਥ ਨਾਲ ਧਰੋਹ ਕਮਾਇਆ ਹੋਵੇ, ਉਹ ਇਹਦਾ ਹੱਕਦਾਰ ਥੋੜ੍ਹੀ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਨਾਲ ਧਰੋਹ ਕਮਾਇਆ, ਪੰਜ ਵਾਰ ਚੀਫ ਮਿਨਿਸਟਰ ਬਣਿਆ ਹੋਵੇ, ਉੱਨੀ ਸੌ ਚੁਰਾਸੀ ਦੇ ਅਟੈਕ ਤੋਂ ਬਾਅਦ ਤਿੰਨ ਵਾਰ ਚੀਫ ਮਿਨਿਸਟਰ ਬਣਿਆ ਹੋਵੇ ਤੇ ਸਿੱਖਾਂ ਦੇ ਕਤਲੇਆਮ ਦਾ ਇਨਸਾਫ ਨਾ ਦੇ ਸਕਿਆ ਹੋਵੇ। ਜਥੇਦਾਰ ਕੌਂਕੇ ਸਾਹਿਬ, ਸਰਦਾਰ ਖਾਲੜਾ ਸਾਹਿਬ, ਕਿੰਨੇ ਅਨੇਕਾਂ ਸਿੱਖ ਮਾਵਾਂ ਦੇ ਪੁੱਤ ਅੱਜ ਵੀ ਚੁੱਲ੍ਹਿਆਂ 'ਚ ਘਾਹ ਉਗਿਆ ਹੋਇਆ। ਮਾਝੇ 'ਚ ਤਾਂ ਪੰਦਰਾਂ ਵੀਹ ਸਾਲ ਬਰਾਤ ਨਹੀਂ ਚੜ੍ਹੀ, ਨੌਜਵਾਨ ਘਰਾਂ 'ਚੋਂ ਕੱਢ ਕੇ ਸ਼ਹੀਦ ਕਰ ਦਿੱਤੇ ਸੀ। ਪਰ ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਦਾ ਵਾਸਤਾ ਪਾ ਕੇ ਸਰਕਾਰ ਬਣਾਈ, ਇਨਸਾਫ ਦੇਣ ਦਾ ਚੋਣ ਮੈਨੀਫੈਸਟੋ 'ਚ ਗਿਆ, ਪਰ ਇਨਸਾਫ ਦਿੱਤਾ ਨਾ। ਇਸ ਕਰਕੇ ਜਿਹਨੇ ਪੰਥ ਨਾਲ ਧਰੋਹ ਕਮਾਇਆ ਉਹ ਫਖਰੇ ਕੌਮ ਤੇ ਪੰਥ ਰਤਨ ਨਹੀਂ ਆ। ਇਸ ਕਾਰਨ ਕਰਕੇ ਸਰਬੱਤ ਖਾਲਸਾ ਦੋ ਹਜ਼ਾਰ ਪੰਦਰਾਂ ਨੇ ਪੰਥ ਰਤਨ ਤੇ ਫਖਰੇ ਕੌਮ ਵਾਪਸ ਲੈ ਲਿਆ ਸੀ, ਐਲਾਨ ਕਰ ਦਿੱਤਾ ਸੀਗਾ ਚੱਬਾ ਦੀ ਧਰਤੀ ਤੇ। ਪਰ ਜਿਸ ਤਰ੍ਹਾਂ ਸੌਦਾ ਸਾਧ ਦਾ ਮਾਫੀਨਾਮਾ ਪੰਥ ਨੇ ਰੱਦ ਕਰ ਦਿੱਤਾ ਸੀ ਤੇ ਬਾਅਦ 'ਚ ਜਥੇਦਾਰਾਂ ਨੇ ਜਿਨ੍ਹਾਂ ਨੇ ਮਾਫੀਨਾਮਾ ਦਿੱਤਾ ਸੀ ਉਹਨਾਂ ਨੇ ਵੀ ਵਾਪਸ ਲੈਣ ਦਾ ਐਲਾਨ ਕੀਤਾ ਸੀ। ਹੁਣ ਜਿਹੜੀ ਪੰਥ ਦੀ ਕੌਮ ਦੀ ਮੰਗ ਆ, ਦੁਨੀਆ ਭਰ ਚੋਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸੈਂਕੜੇ ਤੇ ਸਿੱਖ ਜਥੇਬੰਦੀਆਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਸਾਹਿਬ ਤੇ, ਦਸ ਜਨਵਰੀ ਨੂੰ ਦਿੱਲੀ, ਫਿਰ ਪੰਦਰਾਂ ਜਨਵਰੀ ਨੂੰ ਅਕਾਲ ਤਖਤ ਸਾਹਿਬ ਤੇ ਮਤੇ ਪਾਸ ਕਰਕੇ ਦਿੱਤੇ ਆ ਜਥੇਦਾਰਾਂ ਨੂੰ ਕਿ ਇਹ ਪੰਥ ਰਤਨ ਫਖਰੇ ਕੌਮ ਵਾਪਸ ਲਿਆ ਜਾਣਾ ਚਾਹੀਦਾ। ਤੇ ਇਹ ਜਿਹੜਾ ਫਖਰੇ ਕੌਮ ਤੇ ਪੰਥ ਰਤਨ ਦਾ ਹੱਕਦਾਰ ਹੈ ਜਥੇਦਾਰ ਗੁਰਦੇਵ ਸਿੰਘ ਕੌਂਕੇ। ਇੱਦਾਂ ਦੇ ਸਿੰਘ ਜਿਹੜੇ ਕੌਮ ਲਈ ਸ਼ਹੀਦ ਹੋਏ ਆ, ਬੰਦ ਬੰਦ ਕਟਾਇਆ ਜਿਨ੍ਹਾਂ, ਸਿੱਖੀ ਸਿਦਕ ਤੇ ਅਡੋਲ ਰਹੇ ਆ। ਤੇ ਤਾਂ ਹੀ ਪੰਥ ਦੀ ਮੰਗ ਤੇ ਅਸੀਂ ਪੱਚੀ ਜਨਵਰੀ ਨੂੰ ਗੁਰਦੁਆਰਾ ਨਾਢਾ ਸਾਹਿਬ ਪਾਤਸ਼ਾਹੀ ਦਸਵੀਂ ਜੋ ਪੰਚਕੂਲਾ ਨੇੜੇ ਚੰਡੀਗੜ੍ਹ, ਉੱਥੇ ਸ਼ਹੀਦੀ ਸਮਾਗਮ ਵੱਡਾ ਕਰ ਰਹੇ ਹਾਂ। ਪ੍ਰਬੰਧ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਸਾਰੇ ਰਲ ਕੇ ਮੈਂਬਰ ਸਾਹਿਬਾਨ ਕਰ ਰਹੇ ਹਾਂ। ਪੰਥ ਦੀਆਂ ਸ਼ਖਸੀਅਤਾਂ, ਜਥੇਬੰਦੀਆਂ, ਸੰਤ ਸਮਾਜ ਉੱਥੇ ਆਊ, ਸੰਗਤਾਂ ਆਉਣਗੀਆਂ ਤੇ ਸਮੁੱਚੇ ਖਾਲਸਾ ਪੰਥ ਵੱਲੋਂ, ਕਿਸੇ ਇੱਕ ਧੜੇਬੰਦੀ ਜਥੇਬੰਦੀ ਵੱਲੋਂ ਨਹੀਂ, ਸਮੁੱਚੇ ਖਾਲਸਾ ਪੰਥ ਜੋ ਇੱਥੇ ਇਕੱਤਰ ਹੋਊਗਾ ਉਹਦੇ ਵੱਲੋਂ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ, ਜਿਨ੍ਹਾਂ ਨੂੰ ਸਰਬੱਤ ਖਾਲਸਾ ਉੱਨੀ ਸੌ ਛਿਆਸੀ ਨੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਥਾਪਿਆ ਸੀ, ਤੇ ਜਿਹੜੇ ਬੜੇ ਚੜ੍ਹਦੀ ਕਲਾ ਵਾਲੇ ਸਨ, ਉਹਨਾਂ ਨੂੰ ਫਖਰੇ ਕੌਮ ਤੇ ਪੰਥ ਰਤਨ ਅਵਾਰਡ ਦੇ ਕੇ ਅਸੀਂ ਮਾਣ ਮਹਿਸੂਸ ਕਰਾਂਗੇ ਕਿ ਅਸਲ ਹੱਕਦਾਰ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੇ।
ਇੱਥੇ ਫਿਰ ਨਾਲ ਅਕਾਲ ਤਖਤ ਦੇ ਜਥੇਦਾਰ ਵੀ ਮੌਜੂਦ ਰਹਿਣਗੇ। ਕੀ ਇਹ ਜਿਹੜਾ ਡਿਸੀਜਨ ਹੈ, ਜਦ ਪੰਥ ਰਤਨ ਦੇਣਾ ਹੁੰਦਾ, ਇਹ ਕੋਈ ਕਮੇਟੀ ਬਣਾਈ ਜਾਂਦੀ ਹੈ ਜਾਂ ਸਾਰਿਆਂ ਦਾ ਰਲ ਮਿਲ ਕੇ ਡਿਸੀਜਨ ਹੁੰਦਾ ਹੈ, ਜਾਂ ਕਿਸ ਤਰੀਕੇ ਨਾਲ ਇਹ ਡਿਸੀਜਨ ਲਿਆ ਗਿਆ ਹੈ?
ਦੇਖੋ, ਅਸੀਂ ਪੰਥ ਵੱਲੋਂ, ਕੌਮ ਵੱਲੋਂ, ਸੰਗਤਾਂ ਵੱਲੋਂ ਅਸੀਂ ਜਿਹੜਾ ਇੱਥੇ ਭੇਟ ਕਰ ਦੇਣਾ, ਬਾਕੀ ਜੋ ਕੋਈ ਪ੍ਰੋਸੀਜਰ ਅਪਣਾਉਣਾ ਜਾਂ ਜੋ ਕਰਨਾ, ਜੋ ਜਥੇਦਾਰ ਅਕਾਲ ਤਖਤ ਸਾਹਿਬ ਨੇ ਪੰਥ ਨਾਲ ਧਰੋਹ ਕਮਾਉਣ ਵਾਲੇ ਪ੍ਰਕਾਸ਼ ਸਿੰਘ ਬਾਦਲ ਨੂੰ ਦੇਣ ਵੇਲੇ ਅਪਣਾਇਆ ਸੀਗਾ, ਉਹ ਪ੍ਰੋਸੀਜਰ ਤਾਂ ਉਹੀ ਅਪਣਾ ਸਕਦੇ।
ਜੀ। ਹੂੰ ਹੂੰ
ਉਹਨਾਂ ਨੂੰ ਤਖਤਾਂ ਦੇ ਜਥੇਦਾਰਾਂ ਨੂੰ ਇਕੱਠੇ ਹੋ ਕੇ ਜੋ ਪੰਥ ਦੀ ਕੌਮ ਦੀ ਮੰਗ ਆ, ਪੰਥ ਨੇ ਤਾਂ ਅਵਾਰਡ ਦੇ ਦੇਣਾ ਪੱਚੀ ਤਰੀਕ ਨੂੰ, ਹੁਣ ਜਥੇਦਾਰਾਂ ਨੇ ਕਦੋਂ ਦੇਣਾ, ਕਿਹੜਾ ਪ੍ਰੋਸੀਜਰ ਅਪਣਾਉਣਾ, ਕਿਹੜੀ ਕਮੇਟੀ ਬਣਾਉਣੀ ਹੈ, ਇਹ ਤਾਂ ਉਹਨਾਂ 'ਤੇ ਡਿਪੈਂਡ ਕਰਦਾ ਕਿ ਉਹਨਾਂ ਦੇਣਾ ਵੀ ਹੈ ਕਿ ਨਹੀਂ।
ਹੂੰ
ਉਹਨਾਂ ਲਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਪੰਥ ਰਤਨ ਫਖਰੇ ਕੌਮ ਆ ਕਿ ਜਾਂ ਪ੍ਰਕਾਸ਼ ਸਿੰਘ ਬਾਦਲ ਆ?
ਹੂੰ
ਪੰਥ ਵਾਸਤੇ, ਕੌਮ ਵਾਸਤੇ ਤਾਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਫਖਰੇ ਕੌਮ ਤੇ ਪੰਥ ਰਤਨ ਆ, ਤਾਂ ਕਰਕੇ ਪੰਥ ਨੇ ਉਹਨਾਂ ਨੂੰ ਅਵਾਰਡ ਭੇਟ ਕਰਕੇ ਮਾਣ ਮਹਿਸੂਸ ਕਰਨਾ। ਬਾਕੀ ਜਥੇਦਾਰ ਅਕਾਲ ਤਖਤ ਤੇ ਬਾਕੀ ਤਖਤਾਂ ਦੇ ਜਥੇਦਾਰ ਉਹਨਾਂ ਨੇ ਕੀ ਕਰਨਾ, ਇਹ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਕਦੋਂ ਦੀਆਂ ਜਥੇਬੰਦੀਆਂ ਸੰਗਤਾਂ ਮਤੇ ਪਾ ਕੇ ਉਹਨਾਂ ਨੂੰ ਦੇ ਰਹੀਆਂ ਵੀ ਜਿਹਨੂੰ ਕੌਮ ਪ੍ਰਵਾਨ ਨਹੀਂ ਕਰਦੀ, ਉਹ ਜਿਹੜਾ ਅਵਾਰਡ ਆ ਤੁਸੀਂ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਓ, ਕਿਉਂਕਿ ਉਹਨਾਂ ਨੇ ਧਰੋਹ ਕਮਾਇਆ, ਵਾਅਦੇ ਕਰਕੇ ਪੰਥ ਨਾਲ ਵਫਾ ਨਹੀਂ ਕੀਤੀ।
ਜੀ। ਲੇਕਿਨ ਜਿਸ ਵਕਤ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਦੇ ਹਾਂ ਜਾਂ ਪੂਰੇ ਬਾਦਲ ਪਰਿਵਾਰ ਦੀ ਗੱਲ ਕਰਦੇ ਹਾਂ, ਹੁਣ ਵੀ ਜੇਕਰ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਅਕਸਰ ਇਹ ਗਿਣਾਉਂਦੇ ਨੇ ਕਿ ਅਸੀਂ ਪੰਥ ਦੇ ਲਈ ਕੀ ਕੀਤਾ, ਔਰ ਨਾਲ ਮੈਂਸ਼ਨ ਕਰਦੇ ਨੇ, ਕਹਿੰਦੇ ਕਿ ਪੰਥ ਦੀ ਪਾਰਟੀ, ਪੰਥ ਲਈ ਕੰਮ ਕਰਨ ਵਾਲੀ ਪਾਰਟੀ, ਪੰਥ ਦੀ ਦੇਖਭਾਲ ਕਰਨ ਵਾਲੀ ਪਾਰਟੀ, ਉਹ ਆਪਣੇ ਆਪ ਨੂੰ ਉਹਦਾ ਟਾਈਟਲ ਦਿੰਦੇ ਨੇ। ਇਸ ਚੀਜ਼ ਦੇ ਬਾਰੇ ਉਹ ਹਮੇਸ਼ਾ ਕਹਿੰਦੇ ਕਿ ਜਦ ਤੋਂ ਸ਼ੁਰੂ ਕੀਤਾ ਅੱਜ ਤੱਕ ਅਸੀਂ ਪੰਥ ਦੇ ਲਈ ਕੰਮ ਕਰਦੇ ਆਏ ਹਾਂ।
ਕੋਈ ਦੋ ਰਾਵਾਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀਆਂ ਪਾਰਟੀਆਂ ਨਹੀਂ, ਇਹ ਪੰਥ ਦੀਆਂ ਪਾਰਟੀਆਂ ਨੇ, ਇਹਨਾਂ ਦਾ ਬਹੁਤ ਸ਼ਾਨਾ ਮੱਤਾ ਇਤਿਹਾਸ ਆ।
ਹੂੰ
ਪਰ ਜਦੋਂ ਦਾ ਬਾਦਲ ਪਰਿਵਾਰ ਕਾਬਜ਼ ਹੋਇਆ, ਇਹ ਨਿਘਾਰ 'ਚ ਗਈਆਂ, ਇਹਨਾਂ ਦੀ ਠੇਸ ਲੱਗੀ ਹੈ ਇਹਨਾਂ ਸੰਸਥਾਵਾਂ ਦੇ ਵਕਾਰ ਨੂੰ।
ਹੂੰ
ਜਦੋਂ ਦਾ ਬਾਦਲ ਪਰਿਵਾਰ ਕਾਬਜ਼ ਹੋਇਆ, ਉਹ ਸੰਸਥਾਵਾਂ ਦੇ ਜੋ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਉਹਦਾ ਜ਼ਿਕਰ ਕਰਦੇ ਆ, ਪਰ ਬਾਦਲ ਨੇ ਕੀ ਕੀਤਾ? ਜਿਵੇਂ ਕੋਈ ਤੁਰਿਆ ਜਾ ਰਿਹਾ ਸੀ ਡਿੱਕੋ ਡੋਲੇ ਖਾਂਦਾ ਸੜਕ ਤੇ, ਤੇ ਅੱਗੋਂ ਆਉਣ ਵਾਲੇ ਨੇ ਪੁੱਛਿਆ ਕਿ ਤੂੰ ਕੌਣ ਹੈ?
ਹੂੰ
ਤੇ ਉਹਨੇ ਕਿਹਾ ਹਉ ਸੁਲਤਾਨੇ ਪੂਤ।
ਹੂੰ
ਕਹਿੰਦਾ ਤੁਹਾਨੂੰ ਨਹੀਂ ਪਤਾ ਮੈਂ ਸੁਲਤਾਨ ਦਾ ਪੁੱਤ ਹਾਂ, ਮੈਂ ਬਾਦਸ਼ਾਹ ਦਾ ਪੁੱਤ ਹਾਂ, ਮੈਂ ਰਾਜੇ ਦਾ ਪੁੱਤਰ ਹਾਂ।
ਹੂੰ
ਤਾਂ ਪੁੱਛਣ ਵਾਲੇ ਨੇ ਕਿਹਾ ਕਿ ਮੈਨੂੰ ਇਹ ਤਾਂ ਪਤਾ ਵੀ ਤੇਰਾ ਬਾਪ ਸੁਲਤਾਨ ਆ, ਰਾਜਾ ਵਾ, ਬਾਦਸ਼ਾਹ, ਮੈਂ ਤੈਨੂੰ ਪੁੱਛਦਾ ਵੀ ਤੂੰ ਕੀ ਆ ਜਿਹੜਾ ਨਸ਼ੇ ਦੇ ਵਿੱਚ ਡਿੱਕੋ ਡੋਲੇ ਖਾਂਦਾ ਸੜਕ ਤੇ ਡਿੱਗਦਾ ਜਾ ਰਿਹਾ।
ਹੂੰ
ਅਸੀਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਦਾ ਇਤਿਹਾਸ ਸਾਨਾ ਮੱਤਾ ਵਾ, ਪਰ ਬਾਦਲ ਪਰਿਵਾਰ ਦਾ ਕੀ ਆ? ਇਹਨਾਂ ਨੇ ਪੰਥ ਨਾਲ ਧਰੋਹ ਕਮਾਇਆ ਆ, ਇਨਸਾਫ ਨਹੀਂ ਦਿੱਤਾ, ਰਿਪੋਰਟਾਂ ਦੱਬ ਕੇ ਰੱਖੀਆਂ ਕਤਲੇਆਮ ਦੀਆਂ, ਦੋਸ਼ੀਆਂ ਨੂੰ ਬਚਾਇਆ।
ਜੀ।
ਇਹਨਾਂ ਦੀਆਂ ਇਹ ਪ੍ਰਾਪਤੀਆਂ, ਇਹਨਾਂ ਦੇ ਰਾਜ 'ਚ ਬਰਗਾੜੀ ਕਾਂਡ ਹੋਇਆ, ਚੌੜ ਸਿੱਧਵਾਂ ਕਾਂਡ ਹੋਇਆ, ਫਿਰ ਕੋਟ ਕਪੂਰੇ ਡਾਂਗਾਂ ਚੱਲੀਆਂ, ਦਰਸ਼ਨ ਸਿੰਘ ਲੋਹਾਰਾ ਸ਼ਹੀਦ ਕੀਤਾ, ਕਮਲਜੀਤ ਸਿੰਘ ਸੁਨਾਮ ਸ਼ਹੀਦ ਹੋਇਆ, ਇਹਨਾਂ ਨੇ ਜਥੇਦਾਰ ਬਾਬਾ ਬੂਝਾ ਸਿੰਘ ਸ਼ਹੀਦ ਕੀਤਾ।
ਹੂੰ ਜੀ
ਇਹਨਾਂ ਦੇ ਰਾਜ ਵਿੱਚ ਜੋ ਕੁਛ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਇਹਨਾਂ ਨੇ ਸਮੇਧ ਸੈਣੀ ਜਿਹੜਾ ਸਿੱਖ ਨੌਜਵਾਨਾਂ ਦਾ ਕਾਤਲ ਸੀ ਉਹਨੂੰ ਡੀ ਜੀ ਪੀ ਲਾਇਆ।
ਹੂੰ
ਇਜ਼ਰਾ ਆਲਮ ਨੂੰ ਅਕਾਲੀ ਦਲ 'ਚ ਸ਼ਾਮਲ ਕਰਕੇ ਉੱਚਾ ਅਹੁਦਾ ਦਿੱਤਾ, ਉਹਦੀ ਘਰ ਵਾਲੀ ਨੂੰ ਐਮ ਐਲ ਏ ਬਣਾਇਆ ਅਕਾਲੀ ਦਲ ਦੀ ਔਰ ਪਾਰਲੀਮਾਨੀ ਸਕੱਤਰ ਬਣਾਇਆ।
ਹੂੰ
ਉਹ ਇੱਕ ਇਹੋ ਜਿਹਾ police ਅਫਸਰ ਸੀ ਜਿਹਨੇ ਆਲਮ ਸਾਨਾ ਬਣਾਈ ਸੀ, ਜਿਹੜੇ ਕਿ ਨਕਲੀ ਖਾੜਕੂ ਬਣਾ ਕੇ ਤੇ ਲੋਕਾਂ ਨੂੰ ਲੁੱਟਦੇ ਤੇ ਮਾਰਦੇ ਸੀ ਤੇ ਬਦਨਾਮ ਖਾੜਕੂ ਲਹਿਰ ਨੂੰ ਕਰਦੇ ਸੀਗੇ।
ਹੂੰ
ਉਹਨੂੰ ਇਹਨੇ ਅਕਾਲੀ ਦਿਨੇ ਇਹਨੇ ਖਾੜਕੂਆਂ ਦੇ ਭੋਗਾਂ 'ਤੇ ਤੇ ਰਾਤ ਨੂੰ ਕੇ ਪੀ ਐਸ ਗਿੱਲ ਨਾਲ ਮੀਟਿੰਗਾਂ। ਇਹ ਤਾਂ ਇਹਨਾਂ ਦੀਆਂ ਪ੍ਰਾਪਤੀਆਂ ਬਾਦਲ ਪਰਿਵਾਰ ਦੀਆਂ, ਇਹ ਅਕਾਲੀ ਦਲ ਦੀਆਂ ਪ੍ਰਾਪਤੀਆਂ ਜਾਂ ਸ਼੍ਰੋਮਣੀ ਕਮੇਟੀ ਦੀਆਂ ਪ੍ਰਾਪਤੀਆਂ ਨੂੰ ਆਪਣੇ ਖਾਤੇ 'ਚ ਨਾ ਪਾਵੇ। ਇਹਨਾਂ ਨੇ ਪੰਥ ਨਾਲ ਧਰੋਹ ਕਮਾਇਆ।
ਹੂੰ
ਇਸ ਕਾਰਨ ਇਹ ਤਾਂ ਬੇਅੰਤ ਸਿੰਘ ਬੁੱਚੜ ਨੇ ਜਥੇਦਾਰ ਨੂੰ ਸ਼ਹੀਦ ਕੀਤਾ, ਹੋਰ ਨੌਜਵਾਨ ਸ਼ਹੀਦ ਕੀਤੇ, ਸਵਰਨ ਸਿੰਘ ਘੋਟਣੇ ਨੇ, ਇੱਦਾਂ ਦੇ ਸਮੇਤ ਸੈਣੀ ਵਰਗਿਆਂ ਨੇ, ਇਹ ਕਾਤਲ police ਅਫਸਰ ਤੇ ਕਾਤਲ ਲੀਡਰ। ਪਰ ਇਹਨਾਂ ਨੇ ਪੰਥ ਦੇ ਨਾਂ 'ਤੇ ਸਰਕਾਰ ਬਣਾ ਕੇ ਪੰਥ ਨਾਲ ਧਰੋਹ ਕਮਾਇਆ ਕਿ ਇਹਨਾਂ ਨੇ ਜਾਂਚਾਂ ਹੀ ਦਬਾ ਲਈਆਂ, ਇਹਨਾਂ ਨੇ police ਅਫਸਰਾਂ ਨਾਲ ਕਾਤਲਾਂ ਨਾਲ ਜਰਾਨੇ ਪਾਲੇ।
ਹੂੰ
ਸੋ ਇਸ ਕਾਰਨ ਕਰਕੇ ਪੰਥ ਦੀ ਕੌਮ ਦੀ ਮੰਗ ਹੈ, ਇਹ ਇਕੱਲਾ ਮੈਂ ਨਹੀਂ ਕਹਿ ਰਿਹਾ, ਪੂਰੀ ਕੌਮ ਕਹਿ ਰਹੀ ਆ। ਹਜ਼ਾਰਾਂ ਕਮੇਟੀਆਂ ਨੇ, ਸੈਂਕੜੇ ਕਮੇਟੀਆਂ ਨੇ ਮਤੇ ਪਾਏ, ਜਥੇਬੰਦੀਆਂ ਨੇ ਕਿ ਪ੍ਰਕਾਸ਼ ਸਿੰਘ ਬਾਦਲ ਪੰਥ ਰਤਨ ਫਖਰੇ ਕੌਮ ਦਾ ਹੱਕਦਾਰ ਨਹੀਂ ਆ। ਪੰਥ ਨੇ ਤਾਂ ਵਾਪਸ ਲੈ ਲਿਆ, ਹੁਣ ਜਥੇਦਾਰ ਵੀ ਵਾਪਸ ਲੈਣ ਤੇ ਜਥੇਦਾਰ ਕੌਂਕੇ ਸਾਹਿਬ ਨੂੰ ਪੰਥ ਦੇ ਰਿਹਾ ਫਖਰੇ ਕੌਮ ਪੰਥ ਰਤਨ, ਇਹ ਵੀ ਦੇਣ।
ਅਸੀਂ ਨਾ ਅਕਾਲੀ ਦਲ ਦੇ ਲੀਡਰਸ ਦੇ ਨਾਲ ਗੱਲ ਕਰ ਰਹੇ ਸੀ ਦਾਦੂਵਾਲ ਸਾਹਿਬ, ਉਹਨਾਂ ਨੂੰ ਜਿਸ ਵਕਤ ਅਸੀਂ ਇਹੀ ਸਵਾਲ ਪੁੱਛਿਆ ਕਾਉਂਕੇ ਸਾਹਿਬ ਦਾ ਲੈ ਕੇ ਕਿ ਜਥੇਦਾਰ ਕਾਂਕੇ ਕੌਂਕੇ ਦੇ ਨਾਲ ਜਿਹੜੀ ਰਿਪੋਰਟਾਂ ਸੀਗੀਆਂ, ਜਿਹੜੀਆਂ ਚੀਜ਼ਾਂ ਤੁਸੀਂ ਦੱਬੀਆਂ ਨੇ, ਉਹ ਹਮੇਸ਼ਾ ਆਪਣੇ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦੇ। ਸਿੱਧੇ ਤੌਰ 'ਤੇ ਕਹਿੰਦੇ ਕਿ ਜਿਹੜੀਆਂ ਹੋਰ ਸਰਕਾਰਾਂ ਨੇ, ਹੋਰ ਆਫੀਸ਼ੀਅਲਸ ਨੇ, ਉਹਨਾਂ ਦੀਆਂ ਗਲਤੀਆਂ, ਸਾਡੇ ਵੱਲੋਂ ਕੋਈ ਗਲਤੀ ਨਹੀਂ ਹੋਈ ਇਹਦੇ ਉੱਤੇ।
ਨਹੀਂ ਦੇਖੋ, ਇਹਨਾਂ ਦੀਆਂ ਵੀ ਗਲਤੀਆਂ, ਉਹਨਾਂ ਪ੍ਰਕਾਸ਼ ਸਿੰਘ ਬਾਦਲ ਨੇ, ਕੈਪਟਨ ਅਮਰਿੰਦਰ ਸਿੰਘ ਨੇ ਵੀ ਰਿਪੋਰਟਾਂ ਦੱਬੀਆਂ, ਸਗੋਂ ਨਕਲੀ ਹੋਰ ਸਿੱਟਾਂ ਬਣਾ ਕੇ ਉਹ ਕ੍ਰੈਡੀਬਿਲਟੀ ਡਾਊਨ ਕੀਤੀ, ਦੋਸ਼ੀਆਂ ਨੂੰ ਬਰੀ ਕੀਤਾ, ਇਸ ਜਾਂਚ ਰਿਪੋਰਟ ਨੂੰ ਮਿੱਟੀ ਘੱਟੇ ਰੋਲਿਆ।
ਹੂੰ ਹੂੰ
ਉਹ ਵੀ ਦੋਸ਼ੀ ਨੇ ਜਿਹੜੇ ਅੱਜ ਤੱਕ ਦੇ। ਤਾਂ ਹੀ ਹੁਣ ਭਗਵੰਤ ਮਾਨ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਇੱਕ ਵਫਦ ਨੇ ਚਿੱਠੀ ਪਾਈ ਹੈ ਦਿੱਲੀ ਕਮੇਟੀ ਵੱਲੋਂ ਕਿ ਅਸੀਂ ਮਿਲ ਕੇ ਤੁਹਾਡੇ ਤੋਂ ਇਨਸਾਫ ਚਾਹੁੰਦੇ ਕਿ ਹੁਣ ਮੌਜੂਦਾ ਮੁੱਖ ਮੰਤਰੀ ਹੋ, ਐਫ ਆਈ ਆਰ ਲਾਂਚ ਕਰੋ ਦੋਸ਼ੀਆਂ ਤੇ, ਇਸ ਕੇਸ ਦੇ ਉੱਤੇ ਜਥੇਦਾਰ ਕੌਂਕੇ ਸਾਹਿਬ ਦਾ ਇਨਸਾਫ ਹੋਣਾ ਚਾਹੀਦਾ।
ਹੂੰ ਬਿਲਕੁਲ।
ਪ੍ਰਕਾਸ਼ ਸਿੰਘ ਬਾਦਲ ਹੋਣਾ ਤੇ ਨਹੀਂ ਕੀਤਾ, ਸੁਖਬੀਰ ਸਿੰਘ ਬਾਦਲ ਨੇ ਤਾਂ ਨਹੀਂ ਕੀਤਾ, ਅੱਠ ਸਾਲ ਡਿਪਟੀ ਚੀਫ ਮਿਨਿਸਟਰ ਰਿਹਾ, ਹੋਮ ਮਿਨਿਸਟਰ ਰਿਹਾ। ਅੱਜ ਉਹਨਾਂ ਨੂੰ ਜਥੇਦਾਰ ਕੌਂਕੇ ਦਾ ਘਰ ਵੀ ਦਿਸ ਪਿਆ, ਜਦੋਂ ਰਾਜ ਭਾਗ ਸੀ ਉਦੋਂ ਤਾਂ ਗਏ ਨਹੀਂ।
ਹੂੰ
ਅਜੇ ਤਾਂ ਹੋਰ ਇਕੱਲਾ ਜਥੇਦਾਰ ਕੌਂਕੇ ਸਾਹਿਬ ਦੀ ਨਹੀਂ, ਜਥੇਦਾਰ ਖਾਲੜਾ ਸਾਹਿਬ ਸਾਡੇ ਸਰਦਾਰ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਪੱਚੀ ਹਜ਼ਾਰ ਲਾਸ਼ਾਂ ਦਾ ਲੇਖਾ ਜੋਖਾ ਕੱਢਿਆ ਲਾਵਾਰਸ ਕਹਿ ਕੇ ਸਾੜੀਆਂ ਦਾ, ਉਹ ਇਨਸਾਫ ਬਾਕੀ ਆ।
ਜੀ
ਬਹੁਤ ਜ਼ਖਮ ਨੇ, ਪਰ ਦੁੱਖ ਦੀ ਗੱਲ ਹੈ ਰਾਜ ਭਾਗ ਜਿਨ੍ਹਾਂ ਕੋਲ ਆਇਆ ਉਹਨਾਂ ਨੇ ਪੰਥ ਨਾਲ ਇਨਸਾਫ ਨਹੀਂ ਕੀਤਾ। ਅੱਜ ਦੇਖੋ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਪੰਜਾਬ, ਉਹਨਾਂ ਕੋਲ ਰਾਜ ਭਾਗ ਆਇਆ ਤੇ ਉਹਨਾਂ ਆਪਣਾ ਸਦੀਆਂ ਪੁਰਾਣਾ ਮੰਦਿਰ ਬਣਾ ਲਿਆ।
ਹੂੰ
ਕਹਿੰਦੇ ਕਿ ਇੱਥੇ ਪਹਿਲਾਂ ਰਾਮ ਮੰਦਿਰ ਸੀ, ਬਾਬਰ ਨੇ ਢਾਇਆ, ਬਾਬਰੀ ਮਸਜਿਦ ਬਣਾਇਆ, ਤਾਂ ਉਹਨਾਂ ਮੰਦਿਰ ਸਥਾਪਿਤ ਕਰ ਲਿਆ।
ਉਹਨਾਂ ਨੇ ਉਹਨਾਂ ਕੋਲ ਰਾਜ, ਸਾਡਿਆਂ ਕੋਲ ਰਾਜ ਭਾਗ ਆਇਆ, ਇਹਨਾਂ ਪੰਥ ਦਾ ਹੀ ਨੁਕਸਾਨ ਕੀਤਾ, ਕੌਮ ਦਾ ਹੀ ਨੁਕਸਾਨ ਕੀਤਾ, ਪੰਥ ਦੀਆਂ ਸੰਸਥਾਵਾਂ ਦਾ ਨੁਕਸਾਨ ਕੀਤਾ।
ਹੂੰ
ਜਦੋਂ ਰਾਜ ਭਾਗ ਆਉਂਦੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਲੇ ਰਾਜ ਆਇਆ ਸੀ ਤਾਂ ਦੇਖੋ ਰਾਜ ਦੀਆਂ ਹੱਦਾਂ ਕਾਬਲ ਕੰਧਾਰ ਤੱਕ ਸੀਗੀਆਂ, ਸਾਰੇ ਧਰਮਾਂ ਦੇ ਲੋਕ ਸੁਰੱਖਿਅਤ ਸੀ ਤੇ ਪੰਥ ਦੀ ਜੈ ਜੈਕਾਰ, ਸਿੱਖ ਰਾਜ ਦੀ ਜੈ ਜੈਕਾਰ ਸੀਗੀ।
ਜੀ ਹੂੰ
ਸੋ ਇਸੇ ਤਰ੍ਹਾਂ ਇਹਨਾਂ ਕੋਲੇ ਰਾਜ ਭਾਗ ਆਇਆ, ਇਹਨਾਂ ਨੇ ਮੇਰੇ ਵਰਗੇ ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਉਹਨਾਂ ਨੂੰ ਫੜ ਫੜ ਜੇਲ੍ਹਾਂ 'ਚ ਡੱਕਿਆ ਝੂਠੇ ਮੁਕ- ਮੈਂ ਤਾਂ ਸੌਦਾ ਸਾਧ ਦੇ ਖਿਲਾਫ ਸੰਘਰਸ਼ ਕਰਦਾ ਸੀ, ਉਹਦੇ ਪਖੰਡਵਾਦ, ਉਹਦੇ ਕੁਕਰਮਾਂ ਦੇ ਖਿਲਾਫ, ਤੇ ਮੈਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਡੱਕ ਦਿੰਦੇ ਸੀ। ਧਰਮ ਪ੍ਰਚਾਰ 'ਤੇ ਪਾਬੰਦੀ, ਅੰਮ੍ਰਿਤ ਸੰਚਾਰ 'ਤੇ ਪਾਬੰਦੀ, ਕਿੰਨੇ ਮੁਕੱਦਮੇ ਬਾਦਲ ਸਰਕਾਰ ਨੇ ਮੇਰੇ 'ਤੇ ਪਾਏ।
ਹੂੰ
ਸੋ ਇਸ ਕਾਰਨ ਕਰਕੇ ਇਹਨਾਂ ਨੇ ਪੰਥ ਦਾ ਨੁਕਸਾਨ, ਕੌਮ ਦਾ ਨੁਕਸਾਨ, ਤਾਂ ਹੀ ਅੱਜ ਹਾਸ਼ੀਏ 'ਤੇ ਚਲੇ ਗਏ, ਪੈਰਾਂ ਥੱਲਿਓਂ ਸਿਆਸੀ ਜ਼ਮੀਨ ਖਿਸਕ ਗਈ, ਕੰਧਾਂ 'ਚ ਵੱਜਦੇ ਫਿਰਦੇ।
ਹੂੰ
ਤਾਂ ਹੀ ਅੱਜ ਪੰਥ ਦੇ ਮਸਲੇ ਯਾਦ ਕਰਦੇ ਵੀ ਸ਼ਾਇਦ ਮੁੜ ਕੇ ਰਾਜ ਭਾਗ ਪੰਥ ਦੇ ਮਸਲੇ ਉਭਾਰ ਕੇ ਆ ਜੇ। ਅਕਾਲ ਤਖਤ ਦੀ ਬੰਦੀ ਸਿੰਘਾਂ ਦੀ ਗੱਲ ਕਰਦੇ, ਕਹਿੰਦੇ ਵੇਲੇ ਦਾ ਰਾਗ ਕਵੇਲੇ ਦੀਆਂ ਟੱਕਰਾਂ।
ਹੂੰ
ਅੱਜ ਜਦੋਂ ਸਮਾਂ ਸੀ ਉਦੋਂ ਤਾਂ ਕੀਤਾ ਨਹੀਂ, ਤੇ ਅੱਜ ਪੰਥ ਦੇ ਅੱਜ ਜਿਨ੍ਹਾਂ ਨੂੰ ਅੱਜ ਬੰਦੀ ਸਿੰਘ ਇਹਨਾਂ ਨੂੰ ਯਾਦ ਆ ਗਏ, ਪਹਿਲਾਂ ਤਾਂ ਉਹਨਾਂ ਨੂੰ ਅੱਤਵਾਦੀ ਕਹਿੰਦੇ ਸੀ ਇਹ, ਸੋ ਅੱਜ ਉਹਨਾਂ ਨੂੰ ਬੰਦੀ ਸਿੰਘ।
ਹੂੰ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ, ਉੱਥੇ ਮੋਰਚੇ 'ਤੇ ਵੀ ਕੱਲ੍ਹ ਇਹੀ ਗੱਲ ਹੋਈ ਕਿ ਉਹ ਮੁੱਖ ਦੋਸ਼ੀ ਕੌਂਕੇ ਸਾਹਿਬ ਦੇ ਕਤਲ ਦਾ ਕਿਹਨੂੰ ਮੰਨਦੇ ਨੇ, ਕੌਣ ਕਾਤਲ ਹੈ, ਕਿਉਂਕਿ ਬਥੇਰੇ ਨਾਮ ਅਜਿਹੇ ਨੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਨਹੀਂ ਦਿੱਤੇ ਗਏ। ਔਰ ਕੌਮੀ ਇਨਸਾਫ ਮੋਰਚੇ ਨੇ ਇਹ ਗੱਲ ਕਹੀ, ਕਹਿੰਦੇ ਅਸੀਂ ਇੱਕ ਪੂਰੀ ਆਪਣੀ ਪੰਜ ਮੈਂਬਰੀ ਕਮੇਟੀ ਬਣਾਵਾਂਗੇ ਔਰ ਜਿਹੜੇ ਜਿਹੜੇ ਦੋਸ਼ੀ ਸਾਨੂੰ ਲੱਗਦੇ ਨੇ ਇਹਦੇ, ਉਹਨਾਂ ਦਾ ਨਾਮ ਉਸ ਲਿਸਟ ਦੇ ਵਿੱਚ ਲੈ ਕੇ ਆਵਾਂਗੇ ਔਰ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ। ਤੁਸੀਂ ਕਿਹਨੂੰ ਮੁੱਖ ਆਰੋਪੀ ਮੰਨਦੇ ਹੋ, ਮੁੱਖ ਕਾਤਲ ਕਿਹਨੂੰ ਮੰਨਦੇ ਹੋ ਇਸ ਪੂਰੇ?
ਦੇਖੋ, ਬੇਅੰਤ ਸਿੰਘ ਮੁੱਖ ਮੰਤਰੀ, ਸਵਰਨ ਸਿੰਘ ਘੋਟਣਾ ਐਸ ਐਸ ਪੀ, ਸੁਮੇਧ ਸਿੰਘ ਸੈਣੀ ਤੇ ਉਹਨਾਂ ਦੇ ਸਾਥੀ ਉਹ ਦੋਸ਼ੀ ਨੇ, ਪਰ ਜਾਂਚ ਰਿਪੋਰਟ ਨੂੰ ਦੱਬਣ ਦੇ ਦੋਸ਼ੀ ਪ੍ਰਕਾਸ਼ ਸਿੰਘ ਬਾਦਲ ਹੋਣੀ ਹੈ।
ਹੂੰ ਹੂੰ
ਹੁਣ ਤਾਂ ਇਹ ਵੀ ਸੋਚਿਆ ਜਾ ਰਿਹਾ ਵਾ, ਕਈਆਂ ਨੇ ਇਹ ਕਿਹਾ ਕਿ ਜਦੋਂ ਪੰਥ ਦੀਆਂ ਸ਼ਖਸੀਅਤਾਂ ਗਈਆਂ ਪ੍ਰਕਾਸ਼ ਸਿੰਘ ਬਾਦਲ ਕੋਲੇ ਵੀ, ਜਥੇਦਾਰ ਕੌਂਕੇ ਸਾਹਿਬ ਨੂੰ ਸੀ ਏ ਸਟਾਫ 'ਚ ਫੜਿਆ, ਤਾਂ ਕਹਿੰਦੇ ਉਹਨਾਂ ਨੇ ਸਵਰਨ ਸਿੰਘ ਘੋਟਣਾ ਐਸ ਐਸ ਪੀ ਨੂੰ ਫੋਨ ਕੀਤਾ ਕਿ ਜਥੇਦਾਰ ਸਾਹਿਬ ਨੂੰ ਬਸਤਰ ਤੇ ਘਰ ਦੀ ਰੋਟੀ ਦੇ ਦਿਓ।
ਜੀ
ਤੋ ਇਹ ਵੀ ਸੋਚਦੇ ਵੀ ਜਦੋਂ ਉਹ ਸ਼ਖਸੀਅਤਾਂ ਉੱਠ ਕੇ ਆਈਆਂ, ਹੋ ਸਕਦਾ ਪ੍ਰਕਾਸ਼ ਸਿੰਘ ਬਾਦਲ ਨੇ ਕਹਿ ਦਿੱਤਾ ਹੋਵੇ ਘੋਟਣੇ ਵੀ ਜਥੇਦਾਰ ਸਾਹਿਬ ਦਾ ਸੋਹਲਾ ਪੜ੍ਹ ਦਿਓ, ਸ਼ਹੀਦ ਕਰ ਦਿਓ, ਕੋਈ ਲੋੜ ਨਹੀਂ, ਕਿਉਂਕਿ ਪੰਥ ਦਾ ਵਿਰੋਧੀ ਸੀ।
ਹੂੰ
ਹੋ ਸਕਦਾ ਕਿ ਕਹਿੰਦੇ ਉਹਨੇ ਐਂ ਫੋਨ ਕਰ ਦਿੱਤਾ ਹੋਵੇ ਬਾਅਦ ਵਿੱਚ ਵੀ ਜਥੇਦਾਰ ਕੌਂਕੇ ਸਾਹਿਬ ਨੂੰ ਕਰ ਦਿਓ ਸ਼ਹੀਦ, ਮੈਨੂੰ ਤਾਂ ਪੰਥ ਦੇ ਆਇਆਂ ਕਰਕੇ ਫੋਨ ਕਰਨਾ ਪਿਆ।
ਹੂੰ
ਸੋ ਇਸ ਕਾਰਨ ਕਰਕੇ ਅਸੀਂ ਇਹਨਾਂ ਨੂੰ ਰਿਪੋਰਟਾਂ ਦੱਬਣ ਦੇ ਦੋਸ਼ੀ ਮੰਨਦੇ ਹਾਂ, ਇਨਸਾਫ ਨਾ ਦੇਣ ਦੇ ਦੋਸ਼ੀ ਮੰਨਦੇ। ਕੈਪਟਨ ਅਮਰਿੰਦਰ ਸਿੰਘ ਦੋਸ਼ੀ ਆ, ਉਹਨਾਂ ਨੇ ਜਾਂਚ ਕਮੇਟੀ ਬਣਾ ਕੇ ਤੇ ਇਹ ਜਿਹੜੀ ਜਾਂਚ ਸੀਗੀ ਇਹਨੂੰ ਰੋਲਣ ਦਾ ਯਤਨ ਕੀਤਾ, ਇਨਸਾਫ ਨਹੀਂ ਦਿੱਤਾ, ਬੇਅਦਬੀ ਕਾਂਡ ਦਾ ਇਨਸਾਫ ਨਹੀਂ ਇਹਨਾਂ ਨੇ ਦਿੱਤਾ।
ਹੂੰ
ਸੋ ਇਸ ਕਾਰਨ ਕਰਕੇ ਇਹਨਾਂ ਨੂੰ ਪੰਥ ਦੇ ਕੌਮ ਦੇ ਦੋਸ਼ੀ, ਤਾਂ ਹੀ ਪੰਥ ਕੌਮ ਦੀ ਆਵਾਜ਼ ਆ ਅੱਜ ਕਿ ਫਖਰੇ ਕੌਮ ਪੰਥ ਰਤਨ ਜੋ ਪੰਥ ਨੇ ਵਾਪਸ ਲੈ ਲਿਆ, ਜਥੇਦਾਰ ਵੀ ਵਾਪਸ ਲੈਣ ਤੇ ਜਥੇਦਾਰ ਕੌਂਕੇ ਸਾਹਿਬ ਦੇ ਉਹ ਹੱਕਦਾਰ ਨੇ।
ਹੂੰ
ਤਖਤ ਰਾਜਾ ਸੋਭ ਹੈ ਜੋ ਤਖਤੈ ਲਾਇਕ ਹੋਈ, ਵੀ ਜਥੇਦਾਰ ਕੌਂਕੇ ਸਾਹਿਬ ਇਸ ਅਵਾਰਡ ਦੇ ਹੱਕਦਾਰ ਆ, ਉਹਨਾਂ ਨੂੰ ਇਹ ਅਵਾਰਡ ਜਿਹੜਾ ਪੱਚੀ ਜਨਵਰੀ ਨੂੰ ਪੰਥ ਕੌਮ ਵੱਲੋਂ, ਖਾਲਸਾ ਪੰਥ ਵੱਲੋਂ ਦਿੱਤਾ ਜਾਊਗਾ।
ਤੇ ਮਾਣ ਮਹਿਸੂਸ ਕੀਤਾ ਜਾਊ।
ਇੱਕ ਆਖਰੀ ਸਵਾਲ ਦਾਦੂਵਾਲ ਜ਼ਰੂਰ ਪੁੱਛਾਂਗੇ, ਕਿਉਂਕਿ ਨੌਵੀਂ ਵਾਰ ਰਾਮ ਰਹੀਮ ਨੂੰ ਪਰੋਲ ਮਿਲੀ ਹੈ, ਇਹਦੇ ਉੱਤੇ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਬੰਦੀ ਸਿੰਘ ਹਾਲੇ ਵੀ ਬੰਦੀ ਨੇ, ਲੇਕਿਨ ਪਰੋਲ ਨੌਵੀਂ ਵਾਰ ਦਿੱਤੀ ਜਾ ਰਹੀ ਹੈ, ਜਿਹਦੇ ਉੱਤੇ ਕਿੰਨੇ ਵੱਡੇ ਵੱਡੇ ਆਰੋਪ ਨੇ ਰਾਮ ਰਹੀਮ ਨੂੰ?
ਦੇਖੋ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਰਾਮ ਰਹੀਮ ਜਿਹੜਾ ਹੈ ਉਹ ਕਾਤਲ ਤੇ ਕੁਕਰਮੀ ਆ। ਗੁਰਮੀਤ ਰਾਮ ਰਹੀਮ ਸੌਦਾ ਸਾਧ ਹਾਰਡਕੋਰ ਕ੍ਰਿਮੀਨਲ ਆਦਮੀ ਹੈ। ਉਹਦੇ ਨਾਲ ਸਾਡੇ ਯੋਧਿਆਂ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ। ਉਹਨਾਂ ਨੇ ਕੌਮ ਲਈ ਕੁਰਬਾਨੀ ਕੀਤੀ, ਜਬੈ ਬਾਣ ਲੱਗ ਗਏ ਤਵੈ ਰੋਹ ਜਾਗੇ। ਜਦੋਂ ਅਕਾਲ ਤਖਤ ਸਾਹਿਬ ਤੋਪਾਂ ਟੈਂਕਾਂ ਨਾਲ ਢਾਹ ਤਾ, ਬੇਕਸੂਰ ਸਿੱਖ ਕਤਲ ਕੀਤੇ, ਤਾਂ ਉਹਨਾਂ ਸਿੰਘਾਂ ਨੇ ਘਟਨਾਵਾਂ ਨੂੰ ਅੰਜਾਮ ਦਿੱਤੇ।
ਜੀ। ਹੂੰ।
ਉਹਨਾਂ ਦੀ ਤੁਲਨਾ ਰਾਮ ਰਹੀਮ ਨਾਲ ਨਹੀਂ ਕੀਤੀ ਜਾ ਸਕਦੀ। ਇਹ ਜਿਹੜਾ ਗੁਰਮੀਤ ਰਾਮ ਰਹੀਮ ਇਹ ਕਾਤਲ ਆ, ਕੁਕਰਮੀ ਆ, ਉਹਨੂੰ ਪੈਰੋਲ ਦੇਣੀ ਜਿਹੜੀ ਆ ਉਹ ਬਿਲਕੁਲ ਕਾਨੂੰਨ ਦੇ ਦੋਹਰੇ ਮਾਪਦੰਡ ਆ।
ਹੂੰ।
ਅਸੀਂ ਉਹਦਾ ਵਿਰੋਧ ਕੀਤਾ। ਮੈਂ ਬਤੌਰ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਐਗਜ਼ੈਕਟਿਵ 'ਚ ਮਤਾ ਪਾਸ ਕਰਕੇ ਬਕਾਇਦਾ ਐਗਜ਼ੈਕਟਿਵ ਨੂੰ ਨਾਲ ਲੈ ਕੇ ਮੁੱਖ ਮੰਤਰੀ ਹਰਿਆਣਾ ਸ੍ਰੀ ਮਨੋਹਰ ਲਾਲ ਖੱਟੜ ਨੂੰ ਜਾ ਕੇ ਮਤਾ ਦਿੱਤਾ, ਰੋਸ ਜ਼ਾਹਰ ਕੀਤਾ, ਵਿਰੋਧ ਕੀਤਾ।
ਜੀ।
ਅੱਜ ਵੀ ਵਿਰੋਧ ਕਰਦੇ ਹਾਂ ਕਿ ਇਸ ਕਾਤਲ ਕੁਕਰਮੀ ਨੂੰ ਬਾਹਰ ਨਹੀਂ ਕੱਢਿਆ ਜਾਣਾ ਚਾਹੀਦਾ। ਇਹ ਗਵਾਹਾਂ ਦਾ ਕਤਲ ਕਰ ਸਕਦਾ, ਇਹਦੇ 'ਤੇ ਕਈ ਮਾਮਲੇ ਅਜੇ ਪੈਂਡਿੰਗ ਆ।
ਜੀ।
ਇਹਦਾ ਜਿਹੜੇ ਹੈਗੇ ਆ ਮਸਲੇ, ਉਹਦੇ ਵਿੱਚ ਗਵਾਹਾਂ ਨੂੰ ਐਲੀਮੀਨੇਟ ਕਰ ਸਕਦਾ। ਇਹ ਸੌਦਾ ਸਾਧ ਬਰਗਾੜੀ ਬੇਅਦਬੀ ਕਾਂਡ ਦਾ ਮੁੱਖ ਸਾਜ਼ਿਸ਼ ਘਾੜਾ ਪੰਜਾਬ police ਦੀ ਸਿੱਟ ਨੇ ਕਿਹਾ। ਮੌੜ ਬੰਬ ਧਮ ਕਾਂਡ ਧਮਾਕੇ ਦਾ ਜਿਹੜਾ ਹੈ ਮੁੱਖ ਸਾਜ਼ਿਸ਼ ਘਾੜਾ ਵਾ ਇਹ, ਔਰ ਇਹ ਆਪਣੇ ਪੈਰੋਕਾਰਾਂ ਨੂੰ ਨਪੁੰਸਕ ਕਰਨ ਦਾ ਦੋਸ਼ੀ ਆ, ਉਹ ਵੀ ਕੇਸ ਇਹਦੇ 'ਤੇ ਪੈਂਡਿੰਗ ਆ ਅਜੇ।
ਹੂੰ।
ਸੋ ਇਹੋ ਜਿਹੇ ਜਿਹੜਾ ਹਾਰਡਕੋਰ ਕ੍ਰਿਮੀਨਲ ਆਦਮੀ ਆ, ਉਹਨੂੰ ਚੰਦ ਵੋਟਾਂ ਦੀ ਖਾਤਰ, ਵੋਟਾਂ ਵੀ ਉਹਦੇ ਕਹਿਣ 'ਤੇ, ਜਿੱਥੇ ਉਹਨੇ ਕਿਹਾ ਕੈਪਟਨ ਅਮਰਿੰਦਰ ਸਿੰਘ ਦੀ ਕਹਿੰਦਾ ਸੀ ਸਰਕਾਰ ਬਣਾਵਾਂਗੇ, ਸਰਕਾਰ ਅਕਾਲੀ ਦਲ ਦੀ ਬਣ ਗਈ।
ਹੂੰ।
ਦਿੱਲੀ 'ਚ ਕਹਿੰਦਾ ਸੀ ਬੀਜੇਪੀ ਦੀ ਸਰਕਾਰ ਬਣਾਵਾਂਗੇ, ਸਰਕਾਰ ਆਮ ਆਦਮੀ ਪਾਰਟੀ ਦੀ ਬਣ ਗਈ। ਸਤਾਰਾਂ 'ਚ ਕਹਿੰਦਾ ਸੀ ਅਕਾਲੀ ਦਲ ਦੀ ਬਣਾਵਾਂਗੇ, ਸਤਾਰਾਂ ਦੇ ਵਿੱਚ ਤੇ ਉੱਥੇ ਕੈਪਟਨ ਅਮਰਿੰਦਰ ਸਿੰਘ ਦੀ ਬਣ ਗਈ।
ਹੂੰ।
ਸੋ ਇਸ ਕਰਕੇ ਇਹਦੀਆਂ ਵੋਟਾਂ ਕਦੇ ਵੀ ਕਿਸੇ ਪਾਰਟੀ ਨੂੰ ਰਾਸ ਨਹੀਂ ਆਈਆਂ। ਇਹ ਤਾਂ ਸਗੋਂ ਮਰਿਆ ਸੱਪ ਆ, ਜਿਹਦੇ ਗਲ ਪੈ ਜਾਂਦਾ ਉਹਦਾ ਸੂਪੜਾ ਸਾਫ਼ ਕਰ ਦਿੰਦਾ। ਇਹ ਪਾਰਟੀਆਂ ਨੂੰ ਚਾਹੀਦਾ ਕਿ ਇਹੋ ਜਿਹੇ ਹਾਰਡਕੋਰ ਕ੍ਰਿਮੀਨਲ ਆਦਮੀ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਆਪਣੇ ਕੀਤੇ ਕੁਕਰਮਾਂ ਦੀ ਸਜ਼ਾ ਭੁਗਤਣ ਦੇਣਾ ਚਾਹੀਦਾ। ਇਹਨੂੰ ਬਾਰ-ਬਾਰ ਪਰੋਲਾਂ ਦੇ ਕੇ ਕਾਨੂੰਨ ਨਾਲ ਮਜ਼ਾਕ ਨਹੀਂ ਕਰਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਸਰਦਾਰ ਬਲਜੀਤ ਸਿੰਘ ਦਾਦੂਵਾਲ ਜੀ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਇੱਦਾਂ ਦੇ ਅਪਰਾਧੀ ਜਿਹੜੇ ਨੇ, ਸੰਗੀਨ ਜੁਰਮਾਂ ਦੇ ਵਿੱਚ ਜਿਨ੍ਹਾਂ ਨੂੰ ਸਜ਼ਾ ਮਿਲੀ ਹੋਵੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਪਰੋਲ ਨਹੀਂ ਦੇਣੀ ਚਾਹੀਦੀ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.